ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਹ ਵੀਡੀਓ ਮੈਂ ਇੱਕ ਪਰਿਵਾਰ, ਜੋ ਵੀਰ ਦਾ ਨਾਂ HONEY ਸੇਠੀ ਆ, ਜੋ ਦੋਰਾਹੇ ਉਹਨਾਂ ਦਾ ਬੂਟਾਂ ਦਾ ਕੰਮ ਆ, ਉਹਨਾਂ ਬਾਰੇ ਆ। ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਭੈਣ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ, ਉਹਨਾਂ ਬਾਰੇ ਆ। ਤੇ ਇੱਕ ਸਾਡਾ ਵੀਰ, ਮੈਂ ਮਿਲਿਆ ਨਹੀਂ ਕਦੇ, PRINKL ਲੁਧਿਆਣੇ ਤੋਂ ਆ, ਉਹਨਾਂ ਬਾਰੇ ਆ। ਮੈਂ ਤਿੰਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਬਾਈ HONEY ਸੇਠੀ ਨੂੰ ਵੀ ਤੇ ਉਹਨਾਂ ਦੀ ਜਿਹੜੀ ਧਰਮ ਪਤਨੀ ਉਹਨਾਂ ਭੈਣ ਜੀ ਹੁਣਾਂ ਨੂੰ ਤੇ ਬਾਈ PRINKL ਲੁਧਿਆਣੇ ਨੂੰ ਵੀ। ਬਾਈ HONEY, ਦੇਖੋ, ਇਹ ਤੁਹਾਡੀ ਫੈਮਿਲੀ ਮੈਟਰ ਸੀ, ਹਨਾ। ਭੈਣ ਜੀ, ਤੁਸੀਂ ਵੀ ਮਾੜਾ ਮੋਟਾ ਖਿਆਲ ਰੱਖੋ, ਪਰਿਵਾਰਕ ਮਸਲਾ ਸੀਗਾ। ਤੁਸੀਂ ਇਦਾਂ ਕਰੋ ਵੀ ਅਸੀਂ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ ਇਦਾਂ ਦੇ ਇਸ਼ੂ ਖੜੇ ਹੋਣ ਵੀ ਗੁਰਸਿੱਖਾਂ ਦੇ ਪਰਿਵਾਰ ਕਿਵੇਂ ਵੀ ਆ, ਚਾਹੇ ਤੁਸੀਂ ਪੰਜਾਬ ਦੇ ਵਿੱਚ ਤਾਂ ਵੱਸਦੇ ਆ, ਵੀ ਤੁਸੀਂ ਜੇ ਘਰ ਦੀ ਲੜਾਈ ਆ ਤੇ ਘਰ ਦੀ ਲੜਾਈ ਨੂੰ ਸੋਸ਼ਲ ਮੀਡੀਆ, ਇਦਾਂ ਸੋਸ਼ਲ ਮੀਡੀਆ ਤੇ ਬਾਈ HONEY ਤੇ ਭੈਣ ਜੀ ਤੁਸੀਂ ਵੀ ਇਦਾਂ ਨਾ ਕਰੋ, ਕਿਉਂਕਿ ਸਾਡਾ ਚਾਹੇ ਲੋਕਾਂ ਦਾ ਚਾਹੇ ਸਾਡੇ ਵਰਗਿਆਂ ਦੇ ਵਿੱਚ ਜਾਂਦਾ ਤਾਂ ਕੁਝ ਨਹੀਂ ਹੈ, ਪਰ ਇਦਾਂ ਆਪਾਂ ਨਾ ਪੰਜਾਬ ਦੇ ਵਿੱਚ ਰਹਿੰਦੇ ਹੋਏ ਇੱਕ ਦੂਜੇ ਤੇ ਦੋਸ਼ ਲਾਈਏ ਇਦਾਂ ਦੇ, ਚਾਹੇ ਦੋਸ਼ ਸੱਚੇ ਹੋਣ ਚਾਹੇ ਝੂਠੇ, ਸਾਨੂੰ ਤਾਂ ਕੋਈ ਫਰਕ ਨਹੀਂ, ਪਰ ਚੰਗਾ ਨਹੀਂ ਲੱਗਦਾ। ਬੱਚੇ ਛੋਟੇ ਨੇ, ਭਲਕੇ ਜਦੋਂ ਵੱਡੇ ਹੋਣਗੇ ਉਹਨਾਂ ਨੂੰ ਵੀ ਬੇਇੱਜ਼ਤੀ ਮਹਿਸੂਸ ਹੋਊਗੀ। ਬਾਈ ਜੇ ਤਾਂ ਤੁਸੀਂ ਕਾਨੂੰਨੀ ਲੜਾਈ ਲੜਨਾ ਚਾਹੁੰਦੇ ਆ ਭੈਣੇ, ਫਿਰ ਤੁਸੀਂ ਕਾਨੂੰਨ ਦੀ ਲੜਾਈ ਲੜੋ ਘਰ ਆਪਦੇ ਘਰੋਂ ਘਰੀ ਬੈਠ ਕੇ, ਤੇ ਜੇ ਤੁਸੀਂ ਸਹਿਮਤੀ ਕਰਨਾ ਚਾਹੁੰਦੇ, ਪਰਿਵਾਰ ਇਕੱਠੇ ਹੋਵੋ ਤੇ ਸਹਿਮਤੀ ਕਰਕੇ ਆਪਦਾ ਘਰ ਵਸਾਓ, ਹਨਾ। ਇਦਾਂ ਚੰਗਾ ਨਹੀਂ ਲੱਗਦਾ ਇੱਕ ਦੂਜੇ ਤੇ ਗਲਤ ਦੋਸ਼ ਲਾਉਂਦੇ, ਸਹੀ ਦੋਸ਼ ਲਾਉਂਦੇ ਆ, ਤੁਸੀਂ ਵੀ ਬੇਇੱਜ਼ਤ ਹੋਈ ਜਾਂਦੇ, ਦੋਨੇ ਪਰਿਵਾਰ ਇੱਕ ਦੂਜੇ ਨੂੰ ਵੱਧ ਚੜਾ ਕੇ ਬੇਇੱਜ਼ਤ ਨਾ ਕਰੋ। ਤੇ ਬਾਕੀ ਗੱਲ ਰਹੀ ਜਿਹੜਾ ਬਾਈ ਹੈਗਾ ਇੱਕ PRINKL ਲੁਧਿਆਣਾ, ਹਨਾ, ਉਹ ਵੀ ਬੂਟਾਂ ਦਾ ਕੰਮ ਕਰਦੇ ਨੇ, ਉਹ ਜਿੱਥੇ ਜਦੋਂ ਇਹਨਾਂ ਦੇ ਪਿੱਛੇ ਜੇ ਹਮਲਾ ਹੋਇਆ ਸੀ ਜਿਨ੍ਹਾਂ ਤੇ। ਤੇ ਬਾਈ ਵੇਖ ਵੀ ਆਪਾਂ ਤਾਂ ਜ਼ਿੰਦਗੀ 'ਚ ਕਦੇ ਇੱਕ ਦੂਜੇ ਨੂੰ ਮਿਲੇ ਨਹੀਂ ਹੈਗੇ, ਵੀ ਤੁਸੀਂ ਚਲੋ ਜੋ ਹੁਣ ਤੱਕ ਹੋ ਗਿਆ ਤੁਹਾਡਾ ਆਪਸੀ ਗੱਲਬਾਤ ਸੀ, ਜਾਂ ਭੈਣ ਉਹ ਉਹਨਾਂ ਦੀ ਵਾਈਫ ਤੁਹਾਡੇ ਕੋਲੇ ਆਈ, ਹਨਾ ਬਾਈ, ਚਲੋ ਕੋਈ ਨਾ, ਪਰਿਵਾਰਕ ਮਤਭੇਦ ਬਹੁਤ ਹੋ ਜਾਂਦੇ ਆ। ਤੇ ਤੁਸੀਂ ਮੇਰਾ ਬਾਈ ਵੀ ਬੇਨਤੀ ਆ ਤੁਹਾਨੂੰ ਵੀ ਤੇ ਤਿੰਨਾਂ ਨੂੰ ਹੀ ਬੇਨਤੀ ਆ ਬਾਈ PRINKL ਤੁਹਾਨੂੰ ਖਾਸ ਕਰਕੇ ਵੀ ਤੁਸੀਂ ਆਹ ਵੀ ਨਾ ਪਰਿਵਾਰ ਉੱਜੜਦਾ ਜਾਂਦਾ ਇਹ, ਤੇ ਐਂ ਨਾ ਕਰੋ। ਅੱਜ ਮੈਂ ਸੁਣਿਆ ਉਹਨਾਂ ਨੇ ਵੀਡੀਓ ਪਾਈ ਆ ਵੀ ਕੋਈ ਉਹ ਵੀ ਨੁਕਸਾਨ ਨਾ ਹੋ ਜੇ ਕਿਸੇ ਦਾ, ਵੀ ਇੰਨਾ ਕਿਸੇ ਨੂੰ ਆਪਾਂ ਦਿਮਾਗੀ ਤੌਰ ਤੇ ਪਰੇਸ਼ਾਨ ਨਾ ਕਰੀਏ, ਉਹ ਪਰਿਵਾਰ ਤੇ ਛੱਡ ਦਈਏ। ਭਾਈ ਤੁਸੀਂ ਕਾਨੂੰਨੀ ਲੜਾਈ ਲੜਨੀ ਉਹ ਲੜੋ, ਸਹਿਮਤੀ ਕਰਨੀ ਸਹਿਮਤੀ ਕਰ ਲਓ, ਆਪਾਂ ਵਿੱਚ ਨਾ ਇਸ ਗੱਲ ਦੇ ਵਿੱਚ ਆਈਏ, ਇਹ ਤਾਂ ਚੰਗਾ ਨਹੀਂ ਲੱਗਦਾ। ਬਾਕੀ ਤੁਹਾਡੀ ਇੱਛਾ।